ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਪੰਜਾਬ 'ਚ ਵੱਧ ਰਹੇ ਅਪਰਾਧਾਂ ਨੂੰ ਰੋਕਣ ਲਈ ਪੰਜਾਬ ਪੁਲਿਸ ਵੱਲੋਂ ਲਗਾਤਾਰ ਨਾਕੇ ਲਗਾ ਕੇ ਸਖਤੀ ਦਿਖਾਈ ਜਾ ਰਹੀ ਹੈ, ਜਿਸ ਦੇ ਚਲਦਿਆਂ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਪੁਲਿਸ ਨੇ ਚਾਰ ਵਿਅਕਤੀਆਂ ਨੂੰ ਤਿੰਨ ਹਥਿਆਰਾਂ ਸਮੇਤ ਕਾਬੂ ਕੀਤਾ ਹੈ। ਇਸ ਸੰਬੰਧੀ ਪੁਲਿਸ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਜਿੱਦਾਂ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਇੱਕ ਮੁਹਿੰਮ ਚੱਲ ਰਹੀ ਆ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਔਰ ਮਾਨਯੋਗ ਡੀਜੀ ਸਾਹਿਬ ਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਤੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਦੀਆਂ ਹਦਾਇਤਾਂ ਦੇ ਉੱਤੇ ਅਟਾਰੀ ਸਬ ਡਿਵੀਜ਼ਨ ਦੇ ਵਿੱਚ ਐਸਐਚਓ ਘਰਿੰਡਾ ਨੇ ਬੜਾ ਵਧੀਆ ਕੰਮ ਕੀਤਾ। ਇਹ ਜਲੰਧਰ, ਸੌਰੀ, ਅੰਮ੍ਰਿਤਸਰ ਪੁਲਿਸ ਦਿਹਾਤੀ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ, ਜਿਹਦੇ ਤਹਿਤ ਇਹ ਦੋ ਪਰਚੇ ਦਰਜ ਹੋਏ ਆ ਔਰ ਇਹਦੇ ਵਿੱਚ ਪਹਿਲਾ ਪਰਚਾ ਜਿਹੜਾ ਹੈਗਾ ਉਹ ਘਰਿੰਡੇ ਥਾਣੇ ਦਾ ਹੈ ਦਰਜ ਕੀਤਾ ਗਿਆ, ਜਿਹਦੇ ਵਿੱਚ ਅਸੀਂ ਟੋਟਲ ਜਿਹੜੇ ਹੈਗੇ ਆ ਇਹ ਦੋ ਪਿਸਟਲ 30 ਬੋਰ ਦੇ ਤੇ ਇੱਕ 9 mm ਗਲੌਕ ਪਿਸਟਲ ਜਿਹੜਾ ਇਹ ਰਿਕਵਰ ਕੀਤਾ, ਤਿੰਨ ਮੋਬਾਈਲ, ਇੱਕ ਮੋਟਰਸਾਈਕਲ ਤੇ ਇੱਕ ਮੋਪੜ ਜਿਹੜੀ ਆ ਤੇ ਚਾਰ ਦੋਸ਼ੀ ਇਹਦੇ ਵਿੱਚ ਗ੍ਰਿਫਤਾਰ ਕੀਤੇ ਹੈਗੇ ਆ। ਤੇ ਜਿਹਦੇ ਤਹਿਤ ਜਿਹੜੇ ਇਹ ਦੋਸ਼ੀ ਤੁਹਾਨੂੰ ਦੱਸਣਾ ਚਾਹੂੰਗਾ ਵੀ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 51 ਮਿਤੀ 11/3/25 ਜੁਰਮ 25 54 59 ਆਰਮਜ਼ ਐਕਟ ਤਹਿਤ ਦਰਜ ਕੀਤਾ ਗਿਆ। ਔਰ ਇਹਨਾਂ ਦੋਸ਼ੀਆਂ ਦੇ ਜਿਹੜੇ ਨਾਂ ਹੈਗੇ ਆ, ਇਹ ਹੈਗੇ ਆ ਕਰਨ ਸਿੰਘ ਪੁੱਤਰ ਤਰਸੇਮ ਸਿੰਘ, ਸਤਨਾਮ ਸਿੰਘ ਉਰਫ ਸੋਨੂ ਅਤੇ ਗੁਲਜ਼ਾਰ ਸਿੰਘ ਤੇ ਰਾਹੁਲ ਉਰਫ ਗੁੱਜਰ। ਇਹਨਾਂ ਜਿਹੜਾ ਹੈ ਸਾਰਿਆਂ ਕੋਲੋਂ ਜਿਹੜੇ ਹੈਗੇ ਆ ਤਿੰਨ ਪਿਸਟਲ ਜਿਹੜੇ ਰਿਕਵਰ ਕੀਤੇ ਗਏ ਜੀ, ਠੀਕ ਹੈ ਜੀ। ਔਰ ਇਹਨਾਂ ਦਾ ਬੈਕਵਰਡ ਫਾਰਵਰਡ ਲਿੰਕੇਜ ਜਿਹੜੀ ਹੈ, ਪਿਸਟਲ ਕਿੱਥੋਂ ਲੈ ਕੇ ਆਏ ਆ ਤੇ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਤੇ ਜਾਂ ਪਹਿਲਾਂ ਕੋਈ ਵਾਰਦਾਤ ਦੇ ਵਿੱਚ ਇਹਨਾਂ ਨੇ ਵਰਤੇ ਹੈਗੇ ਆ, ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਸਫੀਸ਼ੀਐਂਟ ਰਿਮਾਂਡ ਲੈ ਕੇ ਇਹਨਾਂ ਕੋਲ ਪੁੱਛਗਿੱਛ ਜਿਹੜੀ ਆ ਉਹ ਕੀਤੀ ਜਾਊਗੀ।
ਸਰ, ਇਹ ਸਰਹੱਦ ਪਾਰੋਂ ਦੱਸ ਦਿਓ, ਪਾਕਿਸਤਾਨ ਤੋਂ ਆਏ ਹਥਿਆਰ ਜਾਂ ਅਜੇ ਨਹੀਂ ਪਤਾ ਲੱਗਾ?
ਨਹੀਂ, ਅਜੇ ਇਸ ਬਾਰੇ ਨਹੀਂ ਪਤਾ ਲੱਗਾ ਹੈਗਾ। ਇਹ ਦੌਰਾਨੇ ਪੁੱਛਗਿੱਛ ਜਿਹੜੀ ਇਹ ਗੱਲ ਸਾਹਮਣੇ ਆਊਗੀ, ਕਿਉਂਕਿ ਅਜੇ ਰਿਮਾਂਡ ਲੈ ਕੇ ਇਹਨਾਂ ਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਜਾਣੀ ਬਾਕੀ ਆ। ਤੇ ਸੈਕੰਡ ਜਿਹੜਾ ਮੁਕੱਦਮਾ ਹੈਗਾ ਉਹ ਸਾਡਾ ਕੰਬੋਹ ਥਾਣੇ ਦਾ ਹੈਗਾ, ਜਿਹਦੇ ਵਿੱਚ ਅਸੀਂ 508 ਗ੍ਰਾਮ ਹੈਰੋਇਨ, 80,000 ਡਰੱਗ ਮਨੀ, ਇੱਕ ਗੱਡੀ ਦੇ ਤਿੰਨ ਮੋਬਾਈਲ ਤੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਨੰਬਰ 25 ਦਾ ਮਿਤੀ 10/3/25 ਨੂੰ ਅੰਡਰ ਸੈਕਸ਼ਨ 21 ਸੀ, 25, 27 ਤੇ 29 61 85 ਐਨਡੀਪੀਐਸ ਐਕਟ ਤਹਿਤ ਥਾਣਾ ਕੰਬੋਹ ਦੇ ਵਿੱਚ ਇਹ ਮੁਕੱਦਮਾ ਦਰਜ ਕੀਤਾ ਗਿਆ। ਇਹਦੇ ਵਿੱਚ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ, ਇਹ 'ਚ ਸੁਖਚੈਨ ਸਿੰਘ ਕਾਲਾ ਵਾਸੀ ਝੰਜੋਟੀ ਤੇ ਗੁਰਪ੍ਰੀਤ ਸਿੰਘ ਉਰਫ ਸੋਨੂ ਵਾਸੀ ਝੰਜੋਟੀ, ਤੇ ਇਹਨਾਂ ਕੋਲੋਂ ਇੱਕ ਸਵਿਫਟ ਗੱਡੀ ਤੇ 80,000 ਰੁਪਇਆ ਉਹ ਡਰੱਗ ਮਨੀ ਜਿਹੜੀ ਹੈਗੀ ਆ ਬਰਾਮਦ ਹੋਈ ਆ। ਔਰ ਇਹ ਡੀਐਸਪੀ ਅਟਾਰੀ ਸਰਦਾਰ ਲਖਵਿੰਦਰ ਸਿੰਘ ਦੀ ਦੇਖ ਰੇਖ ਥੱਲੇ ਐਸਐਚਓ ਘਰਿੰਡਾ ਤੇ ਐਸਐਚਓ ਕੰਬੋਹ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ, ਜਿਹਦੇ ਤਹਿਤ ਇੱਕ 'ਚ ਸਾਨੂੰ ਹੈਰੋਇਨ ਰਿਕਵਰ ਆ ਤੋਂ ਦੂਜੇ ਸਾਨੂੰ ਅਸਲਾ ਜਿਹੜੇ ਆ ਬਰਾਮਦ ਹੋਏ ਹੈਗੇ ਆ। ਔਰ ਮੈਂ ਆਪ ਜੀ ਨੂੰ ਇਹ ਵਿਸ਼ਵਾਸ ਦਿਵਾਉਣਾ ਵੀ ਅੰਮ੍ਰਿਤਸਰ ਦਿਹਾਤੀ ਪੁਲਿਸ ਜਿਹੜੀ ਹੈਗੀ ਆ, ਮਾੜੇ ਅਨਸਰਾਂ ਦੇ ਅਗੇਂਸਟ ਇਦਾਂ ਹੀ ਕਾਰਵਾਈ ਚੱਲਦੀ ਰਹੂਗੀ ਔਰ ਹੀਰੋਇਨ ਸਮਗਲਰ ਔਰ ਪਲੱਸ ਜਿਹੜੇ ਅਸਲੇ ਦੇ ਜਿਹੜੇ ਮਾੜੇ ਅਨਸਰ ਹੈਗੇ ਆ, ਇਹਨਾਂ ਨੂੰ ਅਸੀਂ ਇਦਾਂ ਹੀ ਗ੍ਰਿਫਤਾਰ ਕਰਦੇ ਰਵਾਂਗੇ।
ਸਰ, ਇਹਨਾਂ ਦਾ ਆਪਸ ਵਿੱਚ ਕੋਈ ਕਨੈਕਸ਼ਨ ਹੈਗਾ ਜੀ, ਜਿੰਨੇ ਗ੍ਰਿਫਤਾਰ ਕੀਤੇ ਗਏ ਨੇ ਸਾਰੇ?
ਇਹ ਕਿਹਦੇ ਨਾਲ ਜੀ?
ਆਪਸ ਦੇ ਵਿੱਚ ਇਹਨਾਂ ਦਾ ਕੋਈ ਕਨੈਕਸ਼ਨ ਹੈਗਾ ਜੀ?
ਨਹੀਂ, ਆਪਸ ਦੇ ਵਿੱਚ ਦੋਨਾਂ ਨਾਲ, ਹੀਰੋਇਨ ਵਾਲਿਆਂ ਦਾ ਦੂਜੇ ਆਰਮ ਵਾਲਿਆਂ ਨਾਲ ਕੋਈ ਕਨੈਕਸ਼ਨ ਨਹੀਂ ਹੈਗਾ।
ਸਰ, ਸ਼ੁਰੂਆਤੀ ਤੌਰ ਤੇ ਹਾਂ।
ਗੈਂਗਸਟਰ ਨਾਲ ਰਿਲੇਟਡ ਨੇ ਵੈਪਨ ਵਾਲੇ?
ਜੀ।
ਵੈਪਨ ਵਾਲੇ ਲੜਕੇ ਗੈਂਗਸਟਰ ਨਾਲ ਰਿਲੇਟਡ ਪਤਾ ਲੱਗਾ?
ਨਹੀਂ, ਅਜੇ ਇਹ ਪੁੱਛਗਿੱਛ ਦਾ ਹਿੱਸਾ ਹੈਗੇ ਆ, ਅਜੇ ਇੰਟਰੋਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਊ।
ਕੋਈ ਕਿਸੇ ਵਾਰਦਾਤ ਨੂੰ ਨਹੀਂ ਸਰ, ਕੋਈ ਸ਼ੁਰੂਆਤੀ ਤੌਰ ਤੇ ਮਤਲਬ ਕੋਈ ਅੰਜਾਮ ਦੇਣਾ ਹੋਵੇ ਜਾਂ ਵੈਪਨ ਕਿਉਂ ਇਹਨਾਂ ਨੇ ਰੇਜ਼ ਕੀਤੇ, ਕੋਈ
ਨਹੀਂ, ਇਹ ਅਜੇ ਸਖਤੀ ਨਾਲ ਪੁੱਛਗਿੱਛ ਕਰਨੀ ਬਾਕੀ ਹੈ।
ਸਰ, ਹੋਰ ਵੀ ਰਿਕਵਰੀ ਹੋ ਸਕਦੀ ਹੈ, ਜਿਵੇਂ ਪਿਸਟਲ ਤਿੰਨ ਫੜੇ ਗਏ ਨੇ, ਹੋਰ ਵੀ ਕੋਈ?
ਬਿਲਕੁਲ ਜੀ, ਇਹਨਾਂ ਨੂੰ ਜਦੋਂ ਸਖਤੀ ਨਾਲ ਪੁੱਛਗਿੱਛ ਕਰਾਂਗੇ, ਇਹਨਾਂ ਕੋਲ ਹੋਰ ਵੀ ਰਿਕਵਰੀ ਹੋ ਸਕਦੀ ਆ ਔਰ ਜਿੱਦਾਂ ਵੀ ਕੋਈ ਰਿਕਵਰੀ ਹੋਊਗੀ, ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ।
Okay sir.
Thank you.